ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ੇ ਵਿਰੁੱਧ ਦੇ ਤਹਿਤ ਰੂਪਨਗਰ ਪੁਲਿਸ ਵੱਲੋਂ ਪੂਰੇ ਜ਼ਿਲ੍ਹੇ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਤੇ ਇਸ ਦੇ ਤਹਿਤ ਰੂਪਨਗਰ ਸ਼ਹਿਰ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਦੀ ਦੇਖ-ਰੇਖ ਦੇ ਵਿੱਚ ਸ਼ਹਿਰ ਦੀ ਸ਼ਾਮਪੁਰਾ ਕਲੋਨੀ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ, ਜਿਸ ਵਿੱਚ ਪੁਲਿਸ ਮੁਖੀ ਗੁਲਨੀਤ ਸਿੰਘ ਖੁਰਾਣਾ ਨੇ ਜਾਣਕਾਰੀ ਦਿੱਤੀ ਕਿ ਕਾਸੋ ਆਪਰੇਸ਼ਨ ਦੇ ਤਹਿਤ ਰੂਪਨਗਰ ਸ਼ਹਿਰ ਦੀ ਸ਼ਾਮਪੁਰਾ ਕਲੋਨੀ ਤੇ ਜ਼ਿਲ੍ਹੇ ਦੇ ਵੱਖ-ਵੱਖ ਸਥਾਨਾਂ ਤੇ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਕਿ ਇਹਨਾਂ ਥਾਵਾਂ ਤੇ ਜਦੋਂ ਵੀ ਸ਼ਿਕਾਇਤਾਂ ਮਿਲੀਆਂ ਨੇ, ਉੱਥੇ ਖਾਸ ਤੌਰ ਤੇ ਚੈਕਿੰਗ ਕੀਤੀ ਗਈ ਹੈ। ਤੇ ਪੁਲਿਸ ਮੁਖੀ ਨੇ ਵੀ ਕਿਹਾ ਕਿ ਜਦੋਂ ਨਸ਼ੇ ਦੇ ਖਿਲਾਫ ਆਪਰੇਸ਼ਨ ਸ਼ੁਰੂ ਕੀਤਾ ਗਿਆ ਸੀ ਤਾਂ ਇੱਥੇ ਪੱਚੀ ਹੌਟਸਪੌਟ ਸੀ, ਜੋ ਕਿ ਹੁਣ ਘਟ ਕੇ ਗਿਆਰਾਂ ਰਹਿ ਗਏ ਨੇ।
ਅੱਜ ਉਸੇ ਸਿਲਸਿਲੇ 'ਚ ਆਪਾਂ ਕਾਸੋ ਆਪਰੇਸ਼ਨ ਸਾਰੇ ਜ਼ਿਲ੍ਹੇ 'ਚ ਕਰ ਰਹੇ ਹੈਗੇ ਆ, ਜਿੱਥੇ ਸਬ ਡਿਵੀਜ਼ਨ ਵਾਈਜ਼ ਵੱਖਰੇ ਵੱਖਰੇ ਕਾਸੋਸ ਕੀਤੇ ਜਾ ਰਹੇ ਹੈਗੇ ਨੇ, ਜਿੱਥੇ ਐਸਪੀ ਸਾਹਿਬਾਨ ਲੀਡ ਕਰ ਰਹੇ ਹੈਗੇ ਨੇ। ਇੱਥੇ ਰੋਪੜ ਸ਼ਹਿਰ ਵਿੱਚ ਜਿਹੜਾ ਹੈਗਾ ਆਪਾਂ ਇੱਕ ਕਾਸੋ ਪਹਿਲਾਂ ਕੀਤਾ ਹੈਗਾ ਬ੍ਰਹਮਪੁਰੇ, ਹੁਣ ਇਸ ਵੇਲੇ ਆਪਾਂ ਸ਼ਾਮਪੁਰਾ ਕਲੋਨੀ ਖੜੇ ਹੋਏ ਹਾਂ। ਇੱਥੇ ਮੇਰੇ ਨਾਲ ਐਸਪੀ ਸਾਹਿਬ, ਡੀਐਸਪੀ ਸਾਹਿਬ ਸਾਹਿਬਾਨ ਤੇ ਹੋਰ ਐਸਐਚਓ ਸਾਹਿਬਾਨ ਹੈਗੇ ਨੇ, ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ ਹੈ। ਅਸੀਂ ਕੁਝ ਜਿਹੜੇ ਹੈਗੇ ਨੇ ਸ਼ਿਕਾਇਤਾਂ ਜਿਨ੍ਹਾਂ ਦੇ ਖਿਲਾਫ ਪ੍ਰਾਪਤ ਹੋਈਆਂ ਸੀਗੀਆਂ ਜਾਂ ਜਿਨ੍ਹਾਂ ਦਾ ਪਿਛੋਕੜ ਮਾੜਾ ਹੈਗਾ, ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਔਰ ਉਹਨਾਂ ਦੇ ਲਗਾਤਾਰ ਜਿਹੜੀ ਹੈਗੀ ਹੈ ਸਰਚ ਜਾਰੀ ਹੈਗੀ ਹੈ। ਜੋ ਵੀ ਇਹਦਾ ਆਊਟਪੁੱਟ ਹੋਊਗਾ, ਤੁਹਾਡੇ ਤੁਹਾਨੂੰ ਜਿਹੜਾ ਹੈਗਾ ਵੱਖਰੇ ਤੌਰ ਤੇ ਸਰਚ ਕੀਤਾ ਜਾਏਗਾ। ਸਾਡਾ ਮੇਨ ਜਿਹੜਾ ਪਰਪਸ ਇਸ ਕਾਸੋ ਆਪਰੇਸ਼ਨ ਨੂੰ ਕਰਨ ਦਾ ਹੈਗਾ, ਜਦੋਂ ਆਪਾਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਸੀਗਾ, ਉਸ ਵੇਲੇ ਕਰੀਬ ਸਾਡੇ ਕੋਲ ਪੱਚੀ ਦੇ ਕਰੀਬ ਹੌਟਸਪੌਟ ਸੀਗੇ। ਅੱਜ ਸਾਡੀ ਕਾਰਗੁਜ਼ਾਰੀ ਕਰਕੇ ਉਹ ਘਟ ਕੇ ਕਰੀਬ ਗਿਆਰਾਂ ਦੇ ਕਰੀਬ ਆ ਗਏ ਨੇ। ਸਾਡਾ ਮੇਨ ਮੰਤਵ ਹੈਗਾ ਲਗਾਤਾਰ ਡੋਮੀਨੇਸ਼ਨ ਆਪਾਂ ਕਰੀਏ ਔਰ ਇਹਨਾਂ ਇਲਾਕਿਆਂ ਨੂੰ ਦੁਬਾਰਾ ਤੋਂ ਰੀਜੂਵੀਨੇਟ ਕਰਕੇ, ਔਰ ਡੀਸੀ ਸਾਹਿਬ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ, ਜਿਹਦੇ ਵਿੱਚ ਜਿਹੜੇ ਵੀ ਬੰਦੇ ਇੱਥੋਂ ਦੇ ਰਹਿਣ ਵਾਲੇ ਹੈਗੇ ਉਹਨਾਂ ਨੂੰ ਰੀਹੈਬਿਲਿਟੇਸ਼ਨ ਕਰਕੇ, ਉਹਨਾਂ ਨੂੰ ਕੁਝ ਨਾ ਕੁਝ ਕੰਮ ਸਿਖਾ ਕੇ, ਸਕਿੱਲ ਡਿਵੈਲਪਮੈਂਟ ਕਰਕੇ ਔਰ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਗਾ ਕਰਕੇ ਇਹਨਾਂ ਤੋਂ ਬਾਹਰ ਕੱਢਿਆ ਜਾਵੇ। ਸਾਡਾ ਲਗਾਤਾਰ ਜਿਹੜਾ ਮੰਤਵ ਹੈਗਾ ਕਿ ਆਪਾਂ ਆਪਣੇ ਸੂਬੇ ਨੂੰ, ਆਪਣੇ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰੀਏ।
ਸਰ, ਇਹ ਜਿਸ ਤਰ੍ਹਾਂ।
ਬਿਲਕੁਲ ਜੀ, ਫੋਰਸ ਦਾ ਵੈਲਫੇਅਰ ਜਿਹੜਾ ਹੈਗਾ ਉਹ ਸਾਡੇ ਮੇਨ ਪੁਆਇੰਟਸ ਵਿੱਚ ਆਉਂਦਾ ਹੈਗਾ। ਲਗਾਤਾਰ ਗਰਮੀ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ, ਸਾਡੀ ਐਸਪੀ ਸਾਹਿਬ ਵੱਲੋਂ ਜਿਹੜਾ ਹੈਗਾ ਲਗਾਤਾਰ ਆਪਣੇ ਫੋਰਸਸ ਜਿਹੜੇ ਟ੍ਰੈਫਿਕ ਦੇ ਮੁਲਾਜ਼ਮ ਹੈਗੇ ਨੇ ਜਾਂ ਪੀਸੀਆਰ ਦੇ ਮੁਲਾਜ਼ਮ ਹੈਗੇ ਨੇ, ਜਿਹੜੇ ਧੁੱਪ ਵਿੱਚ ਡਿਊਟੀ ਕਰ ਰਹੇ ਨੇ, ਉਹਨਾਂ ਨੂੰ ਸ਼ਰਬਤ ਜਾਂ ਠੰਡਾਈ ਜਾਂ ਹੋਰ ਜਿਹੜਾ ਜੀਰਾ ਪਾਣੀ ਹੈਗਾ ਪਿਲਾਇਆ ਜਾ ਰਿਹਾ ਹੈਗਾ। ਅੱਜ ਵੀ ਜਿਹੜੀ ਫੋਰਸ ਇੱਥੇ ਡਿਊਟੀ ਤੇ ਲੱਗੀ ਹੋਈ ਹੈ, ਉਹ ਸਾਰਿਆਂ ਨੂੰ ਜੋ ਵੀ ਰਿਫਰੈਸ਼ਮੈਂਟਸ ਹੈਗੇ ਨੇ ਉਹ ਦਿੱਤੇ ਜਾ ਰਹੇ ਹੈਗੇ ਨੇ। ਡਿਊਟੀ ਜਿੱਥੇ ਕਠਿਨ ਹੈਗੀ ਹੈ, ਬਟ ਸਾਰੇ ਮੁਲਾਜ਼ਮ ਸਾਡੇ ਚੁਸਤ ਤੰਦਰੁਸਤ ਹੈਗੇ ਨੇ, ਮੁਸਤੈਦ ਹੈਗੇ ਨੇ ਔਰ ਲਗਾਤਾਰ ਆਪਣੀ ਡਿਊਟੀਆਂ ਤਗੜੇ ਹੋ ਕੇ ਕਰ ਰਹੇ ਹੈਗੇ।
Jagbani ਟੀਵੀ ਲਈ ਹਰੀਸ਼ ਬਟਲਾ ਦੀ ਰਿਪੋਰਟ।